ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪੰਜਾਬ ਦੇ ਵਿੱਚ ਤਸਵੀਰ ਸਾਫ਼ ਹੈ, ਹੁਣ ਗੈਂਗਸਟਰ ਅਤੇ ਨਸ਼ੇ ਦਾ ਖਾਤਮਾ ਹੋ ਕੇ ਰਹੇਗਾ। ਸਾਲਾਂ ਤੱਕ ਰਾਜਨੀਤਿਕ ਸਰਪ੍ਰਸਤੀ ਪਾਉਣ ਵਾਲੇ ਗੈਂਗਸਟਰ ਅੱਜ ਪੰਜਾਬ ਪੁਲਿਸ ਦੀ ਰਡਾਰ ਤੇ ਨੇ ਅਤੇ ਇਸ ਵਾਰ ਬਚ ਨਿਕਲਣ ਦੀ ਕੋਈ ਵੀ ਥਾਂ ਨਹੀਂ ਹੈ। ਪੰਜਾਬ ਦੇ ਵਿੱਚ ਨਸ਼ੇ ਖਿਲਾਫ ਜੰਗ ਜਾਰੀ ਹੈ। ਇਸ ਦੇ ਨਾਲ ਨਾਲ ਆਪ ਸਰਕਾਰ ਦੀ ਸ਼ੁਰੂ ਤੋਂ ਹੀ ਗੈਂਗਸਟਰਵਾਦ ਦਾ ਖਾਤਮਾ ਵੀ ਟੋਪ ਪ੍ਰਾਇੋਰਟੀ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਦੇ ਵਿੱਚ ਆਉਂਦੇ ਹੀ ਇਸ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਈ ਹੈ। ਡੀਜੀਪੀ ਨੇ ਦੱਸਿਆ ਕਿ 2025 ਦੇ ਵਿੱਚ ਹੁਣ ਤੱਕ 992 ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ। ਹਾਲ ਹੀ ਦੇ ਵਿੱਚ ਦੋ ਵੱਡੇ ਕੇਸ ਹੋਏ ਨੇ, ਅੰਮ੍ਰਿਤਸਰ ਦੇ ਵਿੱਚ ਸਰਪੰਚ ਦਾ ਕਤਲ ਅਤੇ 15 ਦਸੰਬਰ ਨੂੰ ਮੋਹਾਲੀ ਦੇ ਵਿੱਚ ਕਬੱਡੀ ਪ੍ਰੋਮੋਟਰ ਦਾ ਕਤਲ। ਇਹਨਾਂ ਦੋਵਾਂ ਕੇਸਾਂ ਨੂੰ ਸੀਐਮ ਸਾਹਿਬ ਨੇ ਖੁਦ ਮੋਨੀਟਰ ਕੀਤਾ ਹੈ। ਦਿਨ ਦੇ ਵਿੱਚ ਦੋ ਵਾਰ ਰਿਪੋਰਟ ਸਿੱਧੀ ਸੀਐਮ ਮਾਨ ਨੂੰ ਜਾਂਦੀ ਸੀ, ਜਿਸ ਦਾ ਨਤੀਜਾ ਪ੍ਰੈਸ ਕਾਨਫਰੰਸ ਦੇ ਰਾਹੀਂ ਸ਼ੇਅਰ ਕੀਤਾ ਗਿਆ। ਹੁਣ ਸੀਐਮ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਗੈਂਗਸਟਰਾਂ ਤੇ ਵਾਰ ਮੁਹਿੰਮ ਸ਼ੁਰੂ ਕੀਤੀ ਗਈ ਹੈ। ਦੱਸ ਦਈਏ ਕਿ ਆਪਰੇਸ਼ਨ ਪ੍ਰਹਾਰ ਗੈਂਗਸਟਰਾਂ ਤੇ ਵਾਰ ਦੀਆਂ ਮੁੱਖ ਵਿਸ਼ੇਸ਼ਤਾਵਾਂ ਕੀ ਨੇ, ਇਸ ਦੇ ਬਾਰੇ ਗੱਲ ਕਰਦੇ ਹਾਂ। 72 ਘੰਟੇ ਦੇ ਖਾਸ ਆਪਰੇਸ਼ਨ ਹੈ, 12,000 ਪੁਲਿਸ ਕਰਮਚਾਰੀ ਤਾਇਨਾਤ ਕੀਤੇ ਗਏ ਨੇ, 2000 ਪੁਲਿਸ ਦੀਆਂ ਟੀਮਾਂ ਬਣਾਈਆਂ ਗਈਆਂ ਨੇ। ਪੁਲਿਸ ਅਫਸਰਾਂ ਦੇ ਲਈ ਰਾਸ਼ੀ ਦੇ ਇਨਾਮ, ਆਮ ਲੋਕਾਂ ਦੇ ਲਈ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ ਹੈ। ਪੰਜਾਬ ਸਰਕਾਰ ਦੀ ਮੁਹਿੰਮ ਦਾ ਨਾਂ ਗੈਂਗਸਟਰਾਂ ਤੇ ਵਾਰ ਹੈ। ਇਸ ਦੇ ਨਾਲ ਹੀ ਹੁਣ ਤੱਕ ਦੀ ਕੀ ਕੀ ਕਾਰਵਾਈ ਕੀਤੀ ਗਈ ਹੈ, ਇਸ ਤੇ ਵੀ ਗੱਲ ਕਰਦੇ ਹਾਂ। ਅੰਮ੍ਰਿਤਸਰ ਦੇ ਵਿੱਚ ਮੁੱਠਭੇੜ ਦੇ ਵਿੱਚ ਗੈਂਗਸਟਰ ਮਨੀ ਪ੍ਰਿੰਸ ਮਾਰਿਆ ਗਿਆ ਹੈ। ਮੰਡੀ ਗੋਬਿੰਦਗੜ੍ਹ ਦੇ ਵਿੱਚ ਇੱਕ ਗੈਂਗਸਟਰ ਜ਼ਖਮੀ ਹੋਇਆ ਹੈ। ਸੈਂਕੜੇ ਠਿਕਾਣਿਆਂ ਤੇ ਛਾਪੇਮਾਰੀ ਜਾਰੀ ਹੈ। ਜਾਣਕਾਰੀ ਦੇਣ ਵਾਲਿਆਂ ਨੂੰ ਪੂਰੀ ਗੁਪਤਤਾ ਅਤੇ ਸਹੀ ਜਾਣਕਾਰੀ ਤੇ ਇਨਾਮ ਦੀ ਗਰੰਟੀ ਹੈ। ਪੰਜਾਬ ਨੂੰ ਬਚਾਉਣਾ ਹੁਣ ਸਾਡੇ ਪੰਜਾਬੀਆਂ ਦੇ ਹੱਥਾਂ ਦੇ ਵਿੱਚ ਹੈ। ਨਸ਼ਾ ਤੇ ਗੈਂਗਸਟਰਵਾਦ ਦੋਵਾਂ ਦਾ ਮਿਲ ਕੇ ਖਾਤਮਾ ਕਰਨਾ ਹੈ। ਪੁਲਿਸ ਨੂੰ ਤੁਹਾਡਾ ਸਾਥ ਚਾਹੀਦਾ ਹੈ, ਸੀਐਮ ਮਾਨ ਦਾ ਸੰਦੇਸ਼। ਪੰਜਾਬ ਪੰਜਾਬੀਆਂ ਦਾ ਹੈ, ਗੈਂਗਸਟਰਵਾਦ ਖਤਮ ਕਰਕੇ ਹੀ ਰਹਾਂਗੇ। ਜਦੋਂ ਤੱਕ ਪੂਰੀ ਸਫਾਈ ਨਹੀਂ ਹੋਵੇਗੀ, ਆਮ ਆਦਮੀ ਪਾਰਟੀ ਦੀ ਸਰਕਾਰ ਪਿੱਛੇ ਨਹੀਂ ਹਟੇਗੀ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪੰਜਾਬ ਦੇ ਵਿੱਚ ਤਸਵੀਰ ਸਾਫ਼ ਹੈ, ਹੁਣ ਗੈਂਗਸਟਰ ਅਤੇ ਨਸ਼ੇ ਦਾ ਖਾਤਮਾ ਹੋ ਕੇ ਰਹੇਗਾ। ਸਾਲਾਂ ਤੱਕ ਰਾਜਨੀਤਿਕ ਸਰਪ੍ਰਸਤੀ ਪਾਉਣ ਵਾਲੇ ਗੈਂਗਸਟਰ ਅੱਜ ਪੰਜਾਬ ਪੁਲਿਸ ਦੀ ਰਡਾਰ ਤੇ ਨੇ ਅਤੇ ਇਸ ਵਾਰ ਬਚ ਨਿਕਲਣ ਦੀ ਕੋਈ ਵੀ ਥਾਂ ਨਹੀਂ ਹੈ। ਪੰਜਾਬ ਦੇ ਵਿੱਚ ਨਸ਼ੇ ਖਿਲਾਫ ਜੰਗ ਜਾਰੀ ਹੈ। ਇਸ ਦੇ ਨਾਲ ਨਾਲ ਆਪ ਸਰਕਾਰ ਦੀ ਸ਼ੁਰੂ ਤੋਂ ਹੀ ਗੈਂਗਸਟਰਵਾਦ ਦਾ ਖਾਤਮਾ ਵੀ ਟੋਪ ਪ੍ਰਾਇੋਰਟੀ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਦੇ ਵਿੱਚ ਆਉਂਦੇ ਹੀ ਇਸ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਈ ਹੈ। ਡੀਜੀਪੀ ਨੇ ਦੱਸਿਆ ਕਿ 2025 ਦੇ ਵਿੱਚ ਹੁਣ ਤੱਕ 992 ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ। ਹਾਲ ਹੀ ਦੇ ਵਿੱਚ ਦੋ ਵੱਡੇ ਕੇਸ ਹੋਏ ਨੇ, ਅੰਮ੍ਰਿਤਸਰ ਦੇ ਵਿੱਚ ਸਰਪੰਚ ਦਾ ਕਤਲ ਅਤੇ 15 ਦਸੰਬਰ ਨੂੰ ਮੋਹਾਲੀ ਦੇ ਵਿੱਚ ਕਬੱਡੀ ਪ੍ਰੋਮੋਟਰ ਦਾ ਕਤਲ। ਇਹਨਾਂ ਦੋਵਾਂ ਕੇਸਾਂ ਨੂੰ ਸੀਐਮ ਸਾਹਿਬ ਨੇ ਖੁਦ ਮੋਨੀਟਰ ਕੀਤਾ ਹੈ। ਦਿਨ ਦੇ ਵਿੱਚ ਦੋ ਵਾਰ ਰਿਪੋਰਟ ਸਿੱਧੀ ਸੀਐਮ ਮਾਨ ਨੂੰ ਜਾਂਦੀ ਸੀ, ਜਿਸ ਦਾ ਨਤੀਜਾ ਪ੍ਰੈਸ ਕਾਨਫਰੰਸ ਦੇ ਰਾਹੀਂ ਸ਼ੇਅਰ ਕੀਤਾ ਗਿਆ। ਹੁਣ ਸੀਐਮ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਗੈਂਗਸਟਰਾਂ ਤੇ ਵਾਰ ਮੁਹਿੰਮ ਸ਼ੁਰੂ ਕੀਤੀ ਗਈ ਹੈ। ਦੱਸ ਦਈਏ ਕਿ ਆਪਰੇਸ਼ਨ ਪ੍ਰਹਾਰ ਗੈਂਗਸਟਰਾਂ ਤੇ ਵਾਰ ਦੀਆਂ ਮੁੱਖ ਵਿਸ਼ੇਸ਼ਤਾਵਾਂ ਕੀ ਨੇ, ਇਸ ਦੇ ਬਾਰੇ ਗੱਲ ਕਰਦੇ ਹਾਂ। 72 ਘੰਟੇ ਦੇ ਖਾਸ ਆਪਰੇਸ਼ਨ ਹੈ, 12,000 ਪੁਲਿਸ ਕਰਮਚਾਰੀ ਤਾਇਨਾਤ ਕੀਤੇ ਗਏ ਨੇ, 2000 ਪੁਲਿਸ ਦੀਆਂ ਟੀਮਾਂ ਬਣਾਈਆਂ ਗਈਆਂ ਨੇ। ਪੁਲਿਸ ਅਫਸਰਾਂ ਦੇ ਲਈ ਰਾਸ਼ੀ ਦੇ ਇਨਾਮ, ਆਮ ਲੋਕਾਂ ਦੇ ਲਈ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ ਹੈ। ਪੰਜਾਬ ਸਰਕਾਰ ਦੀ ਮੁਹਿੰਮ ਦਾ ਨਾਂ ਗੈਂਗਸਟਰਾਂ ਤੇ ਵਾਰ ਹੈ। ਇਸ ਦੇ ਨਾਲ ਹੀ ਹੁਣ ਤੱਕ ਦੀ ਕੀ ਕੀ ਕਾਰਵਾਈ ਕੀਤੀ ਗਈ ਹੈ, ਇਸ ਤੇ ਵੀ ਗੱਲ ਕਰਦੇ ਹਾਂ। ਅੰਮ੍ਰਿਤਸਰ ਦੇ ਵਿੱਚ ਮੁੱਠਭੇੜ ਦੇ ਵਿੱਚ ਗੈਂਗਸਟਰ ਮਨੀ ਪ੍ਰਿੰਸ ਮਾਰਿਆ ਗਿਆ ਹੈ। ਮੰਡੀ ਗੋਬਿੰਦਗੜ੍ਹ ਦੇ ਵਿੱਚ ਇੱਕ ਗੈਂਗਸਟਰ ਜ਼ਖਮੀ ਹੋਇਆ ਹੈ। ਸੈਂਕੜੇ ਠਿਕਾਣਿਆਂ ਤੇ ਛਾਪੇਮਾਰੀ ਜਾਰੀ ਹੈ। ਜਾਣਕਾਰੀ ਦੇਣ ਵਾਲਿਆਂ ਨੂੰ ਪੂਰੀ ਗੁਪਤਤਾ ਅਤੇ ਸਹੀ ਜਾਣਕਾਰੀ ਤੇ ਇਨਾਮ ਦੀ ਗਰੰਟੀ ਹੈ। ਪੰਜਾਬ ਨੂੰ ਬਚਾਉਣਾ ਹੁਣ ਸਾਡੇ ਪੰਜਾਬੀਆਂ ਦੇ ਹੱਥਾਂ ਦੇ ਵਿੱਚ ਹੈ। ਨਸ਼ਾ ਤੇ ਗੈਂਗਸਟਰਵਾਦ ਦੋਵਾਂ ਦਾ ਮਿਲ ਕੇ ਖਾਤਮਾ ਕਰਨਾ ਹੈ। ਪੁਲਿਸ ਨੂੰ ਤੁਹਾਡਾ ਸਾਥ ਚਾਹੀਦਾ ਹੈ, ਸੀਐਮ ਮਾਨ ਦਾ ਸੰਦੇਸ਼। ਪੰਜਾਬ ਪੰਜਾਬੀਆਂ ਦਾ ਹੈ, ਗੈਂਗਸਟਰਵਾਦ ਖਤਮ ਕਰਕੇ ਹੀ ਰਹਾਂਗੇ। ਜਦੋਂ ਤੱਕ ਪੂਰੀ ਸਫਾਈ ਨਹੀਂ ਹੋਵੇਗੀ, ਆਮ ਆਦਮੀ ਪਾਰਟੀ ਦੀ ਸਰਕਾਰ ਪਿੱਛੇ ਨਹੀਂ ਹਟੇਗੀ।